ਆ ਲੈ। ਆ ਸਹੀ ਆ ਕਰ ਲੈ।
ਆਹਾ।
ਬਹਿ ਜਾ।
ਆ ਪੱਖੇ ਤੱਕ ਮੇਰਾ ਹੱਥ ਪਹੁੰਚਦਾ।
ਲੱਗੂ ਇਹ।
ਆ ਜਾਓ, ਤੇਰੇ ਸ਼ੂ ਦੇਖੀਏ।
ਕਿੱਥੇ ਆ ਗਏ?
ਆਉਣਗੇ।
ਆਏ ਨਹੀਂ ਨਾ।
ਆ ਕਿਹੜਾ ਸਾਈਜ਼ ਆ ਨਸ?
ਇਹ ਡਬਲ
ਆ ਜਾ, ਆ ਗਏ। ਇਹ ਡਿੱਗ ਪਿਆ ਸੀ ਨਾ?
ਨਹੀਂ ਲੱਗਿਆ।
ਪਾ ਕੇ ਦੇਖੀ, ਆਰਾਮ ਨਾਲ ਪੈਂਦੇ ਆ ਯਾਨੀ ਪਹਿਲਾਂ ਵਾਲਾ ਹਾਲ ਨਾ ਕਰੀ। ਇੱਥੇ ਬਹਿ ਜਾ ਸਟੂਲ ਤੇ। ਇਹ ਪੁੱਠਾ ਪੁੱਠਾ ਨਹੀਂ ਪਾ ਲਿਆ?
ਕਹਿੰਦੇ ਤਾਂ ਹੈਗੇ ਆ।
ਇਹ ਪੁੱਠਾ ਨਹੀਂ ਪਾ ਲਿਆ ਤੂੰ?
ਨਹੀਂ, ਸਿੱਧਾ।
ਠੀਕ ਹੈ। ਸੌਕਸ ਵੀ ਪੈਣਗੀਆਂ।
ਸੌਕਸ ਹੈਗੀਆਂ ਹੁਣ ਇੱਥੇ।
ਕਿਵੇਂ ਆ?
ਠੀਕ ਹੈ, ਚੈੱਕ ਕਰ ਲਓ ਤੁਸੀਂ ਕਰਨਾ ਤਾਂ।
ਬੈਠ ਇੱਥੇ, ਮੈਂ ਦੇਖਾਂ।
ਨਹੀਂ, ਥੋੜੇ।
ਹੂੰ, ਹੋਰ ਲੂਜ਼ ਲੈਣੇ ਆ?
ਹੂੰ। ਉਹ ਦੇਖੋ ਕਿੰਨੀ ਹੈ।
ਤੁਸੀਂ ਦੇਖੋ, ਮੈਂ ਕਿਹੜਾ ਪਾਉਣੇ ਆ।
ਉਹ ਤਾਂ ਕਹਿੰਦਾ ਤੁਹਾਨੂੰ ਦੇਖੋ, ਤੁਹਾਨੂੰ ਕਿਹੋ ਜਿਹਾ ਲੱਗਦਾ।
ਪਹਿਲਾਂ ਵਾਲੇ ਬੂਟਾਂ ਵਾਲਾ ਹਾਲ ਨਾ ਨਾ ਕਰੀ ਵੀ ਪੈਂਦੇ ਨਹੀਂ ਕਰੜੇ ਆ।
ਉਹਲੇ ਹੋਣੇ ਚਾਹੀਦੇ ਆ।
ਹੋਰ ਸੌਫਟ ਚਾਹੀਦਾ? ਇਹਦੇ ਨਾਲੋਂ ਸੌਫਟ ਹੈ ਨਹੀਂ ਵੀਰੇ?
ਨਹੀਂ, ਇਹ ਸਾਰੇ ਹੈਗੇ ਨੇ।
ਚਾਹੀਦਾ।
ਆ ਵੱਡਾ ਸਾਈਜ਼, ਵੱਡਾ ਸਾਈਜ਼ ਪਾ ਕੇ ਦੇਖਣਾ, ਵੱਡਾ ਸਾਈਜ਼।
ਉਹ ਪਾ ਕੇ ਦੇਖ।
ਇਹ ਤਾਂ ਸਭ ਤੋਂ ਵੱਡਾ ਹੈ।
ਪਾ ਕੇ ਦੇਖ, ਤੇਰੇ ਪੈਰ ਵੀ ਕਿੱਡੇ ਕਿੱਡੇ ਆ।
ਜ਼ਿਆਦਾ ਨਾ ਖਿੱਚੇਗਾ।
ਖਿੱਚਣਾ ਇਹ ਫਿਰ ਟੁੱਟ ਜਾਣਗੀਆਂ। ਇਹ ਕਿਵੇਂ ਆ?
ਬਥੇਰੇ ਵਧੀਆ ਹੈ।
ਸਹੀ ਆ? ਹੁਣ ਡਿੱਗਦਾ ਤਾਂ ਨਹੀਂ ਪਾ ਕੇ ਤੁਰ ਕੇ?
ਉਹ ਠੀਕ ਸੀ।
ਆਹ ਸਹੀ ਹੈ।
ਹੂੰ।
ਇਹਨਾਂ ਸੌਕਸ ਵੀ ਪਾਉਣੀਆਂ ਪੈਣਗੀਆਂ ਹੁਣ, ਦੇਖ ਲਾ, ਬਾਅਦ ਚ ਨਾ ਕੇ ਤੰਗ ਹੁੰਦੇ।
ਦੇਖ ਤੂੰ ਦੇਖ ਲੈ ਇਹਨਾਂ ਚੋਂ ਕਿਹੜਾ
ਦੋਨੇ ਪਾ ਕੇ ਤੁਰ ਕੇ ਦੇਖ ਲਾ।
ਉਹਨੇ ਪਾਵਾਂ।
ਪਰ ਮੈਨੂੰ ਤਾਂ ਆਹ ਸਹੀ ਲੱਗ ਰਿਹਾ ਤੇਰੇ, ਕਿਉਂਕਿ ਤੇਰੇ ਵੱਡੇ ਵੱਡੇ ਹੀ ਆਉਂਦੇ ਹੁੰਦੇ।
ਭੱਜਣ ਸੌਖਾ ਹੋਊਗਾ।
ਇਹ ਰੱਖ ਕੇ ਨਹੀਂ
ਕਰੋ, ਕਿਹੜੇ ਸਹੀ ਹੈ?
ਉਹਦਾ ਆ ਵੱਧ ਹੈ, ਵੱਡਾ ਆ ਹੈ।
ਹੂੰ। ਪੈਰ ਦੇਖ ਕਿਹੜੇ ਚ ਕੰਫਰਟੇਬਲ ਹੈ ਰਮਨੀਕ, ਪੂਰਾ ਵੀ ਅੱਗੋਂ ਗੂਠੇ ਗਾਠੇ ਤਾਂ ਨਹੀਂ ਮੁੜਦੇ।
ਠੀਕ ਹੈ।
ਮੈਂ ਤੇਰੀ ਵੀਡੀਓ ਬਣਾਉਂਗੀ। ਉਤਰ,
ਮੇਰਾ
ਆਰਾਮ ਨਾਲ ਉਤਰੀ,
ਛੋਟੇ ਹੋ ਗਏ ਜਵਾਕ ਇਹ ਕਿੱਥੇ ਨਹੀਂ ਮੇਰਾ ਵੀ ਲੱਗਿਆ ਸੀ।
ਡਿੱਗਣਾ ਪਈ, ਬਹੁਤ ਉਹ ਪੌੜੀਆਂ ਨੇ।
ਆਪਾਂ ਵੀ ਆਈ ਹੈ।
ਚੱਲ ਤੁਰੋ ਬਾਪੂ, ਤੁਰੋ, ਦਿਲ ਕਰਵਾ ਗਿਆ, ਫਿਰ ਚੱਲੀਏ ਘਰੇ।